ਸੋ ਅੱਜ ਪੰਜਵਾਂ ਦਿਨ ਹੋ ਗਿਆ ਜੀ ਇੱਥੇ ਸਾਨੂੰ, ਤੇ ਹੁਣ ਅਸੀਂ ਵਾਪਸੀ ਜਿਹੜਾ ਹੈਗਾ ਘਰ ਦੀ ਤਿਆਰੀ ਕਰਦੇ ਪਏ ਹਾਂ। ਤੇ ਮੌਸਮ ਦੀ ਮੈਂ ਗੱਲ ਕਰਾਂ ਤਾਂ ਬੰਗਾਲ ਦਾ ਜਿਹੜਾ ਮੌਸਮ ਵਿਭਾਗ ਆ, ਉਹਨਾਂ ਵੱਲੋਂ ਮੈਸੇਜ ਆਇਆ ਸੀ ਰਾਤ ਕਿ ਇੱਕ ਅਤੇ ਦੋ ਨੂੰ ਭਾਰੀ ਬਾਰਿਸ਼ ਹੋਣੀ ਹੈ। ਤਾਂ ਮੈਂ ਤੁਹਾਨੂੰ ਗੱਲ ਦੱਸਾਂ ਤਾਂ ਰਾਤ ਜਿਹੜੀ ਹੈਗੀ ਆ, ਪੂਰੀ ਰਾਤ ਬਹੁਤ ਤੇਜ਼ ਬਾਰਿਸ਼ ਹੋਈ ਹੈ ਇੱਥੇ, ਬਹੁਤ ਸਵੇਰ ਤੱਕ ਬਾਰਿਸ਼ ਹੋਈ ਹੈ। ਤੇ ਹੁਣ ਕੀ ਕਹਿੰਦੇ ਆ, ਆਪਣਾ ਮੌਸਮ ਥੋੜ੍ਹਾ ਕਲੀਅਰ ਹੈ ਤੇ ਹੁਣ ਅਸੀਂ ਨਿਕਲਦੇ ਸਿਲੀਗੁੜੀ ਲਈ। ਸਿਲੀਗੁੜੀ ਅਸੀਂ ਰਾਤ ਰੁਕਾਂਗੇ, ਕੱਲ੍ਹ ਨੂੰ ਸਵੇਰੇ ਸਾਡੀ ਟ੍ਰੇਨ ਹੈ, ਠੀਕ ਹੈ ਜੀ, ਵੰਦੇ ਭਾਰਤ ਐਕਸਪ੍ਰੈਸ ਪਟਨਾ ਤੱਕ। ਪਟਨਾ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਅਗਰ ਟਾਈਮ ਮਿਲਿਆ ਤਾਂ ਜ਼ਰੂਰ ਦਿਖਾਵਾਂਗੇ, ਤੇ ਉਸ ਤੋਂ ਬਾਅਦ ਫਿਰ ਗਿੱਦੜਬਾਹਾ, ਠੀਕ ਹੈ ਜੀ। ਸੋ ਹੁਣ ਚੱਲੇ ਮਾਰਕੀਟ, ਥੋੜ੍ਹੀ ਸ਼ਾਪਿੰਗ ਵੋਕਿੰਗ ਕਰਨੀ ਹੈ, ਤੁਹਾਨੂੰ ਦਿਖਾਵਾਂਗੇ ਮਾਰਕੀਟ ਦਾ ਨਜ਼ਾਰਾ, ਠੀਕ ਹੈ, ਤੇ ਬਣੇ ਰਹੋ ਫਿਰ।
ਸਤਿ ਸ਼੍ਰੀ ਅਕਾਲ ਕੇ ਰੇ?
ਸਤਿ ਸ੍ਰੀ ਅਕਾਲ ਸੋਹਣਿਓ।
ਸਤਿ ਸ਼੍ਰੀ ਅਕਾਲ ਸੋਹਣਿਓ।
ਐ ਨਹੀਂ, ਇੱਧਰ ਮੂੰਹ ਕਰਕੇ ਬੋਲੋ, ਇਧਰ ਮੂੰਹ, ਇਧਰ ਫੇਸ ਕਰਕੇ।
ਸਤਿ ਸ਼੍ਰੀ ਅਕਾਲ ਸੋਹਣਿਓ।
ਨਹੀਂ ਨਹੀਂ, ਐਸੇ ਨਹੀਂ, ਇਧਰ ਫੇਸ ਕਰਕੇ ਬੋਲੋ। ਸਤਿ ਸ੍ਰੀ ਅਕਾਲ ਸੋਹਣਿਓ।
ਸਤਿ ਸ਼੍ਰੀ ਅਕਾਲ ਸੋਹਣਿਓ।
ਆਏ ਹਾਏ, ਗੁੱਡ। सफाई कर रहे हो?
क्या कर रहे हैं?
सफाई कर रहे हो?
सफाई मैं सब करता हूँ ना।
सब करता हो?
हम्म।
अच्छा।
सब काम।
हूँ, कितने कि, हूँ, चलो फिर कह दो ਕੀ ਹਾਲ ਚਾਲ ਸੋਹਣਿਓ।
हूँ। ये क्या बोल सोहणियो।
आए आए हाय।
के अरे हाल चाल सोहणियो। गलत वो मत सिखाइए।
हाँ, नहीं गलत नहीं है, ये हमारे पंजाब में बोल जाते ਕੀ ਹਾਲ ਚਾਲ ਸੋਹਣਿਓ।
सोहणियो।
मतलब अपनी गर्लफ्रेंड को बोलते हैं ना, ਕੀ ਹਾਲ ਚਾਲ ਹੈ ਸੋਹਣਿਓ।
नहीं, गर्लफ्रेंड को नहीं, हम तो दिल, उनको भी बोलते जिन
जहाँ दोस्तों को भी बोल देते हैं तो सबको बोल।
सबको बोलता है ना।
जिसको हम जिसको हम दिल से प्यार करते हैं ना, चाहे वो भाई है, हमारी फैमिली है, ग- दोस्त है, गर्लफ्रेंड है, उसको बोलते हैं। आप भी ऐसे बोलो।
साले।
ਚਲੋ ਜੀ, ਆਪਾਂ ਚੱਲੇ ਮਾਲ ਰੋਡ। ਅੱਜ ਹੈਗਾ ਦਾਰਜੀਲਿੰਗ ਦਾ ਲਾਸਟ ਦਿਨ ਤੇ ਥੋੜੀ ਸ਼ਾਪਿੰਗ ਵੋਕਿੰਗ ਕਰ ਲਈਏ। ਤੇ ਬਾਕੀ ਮੰਨਿਆ ਜਾਂਦਾ ਇੱਥੋਂ ਦਾ ਇੱਕੋ ਜਿਹੜਾ ਉਹ ਮਨੀ ਵਾਲਾ ਕੋਈ ਜਿਹੜਾ ਮੰਤਰ ਹੈਗਾ, ਉਹਨੂੰ ਕਹਿੰਦੇ ਹਵਾ 'ਚ ਤੁਸੀਂ ਅ, ਲਗਾਉਣਾ ਚਾਹੀਦਾ, ਤੁਹਾਨੂੰ ਲੈਣਾ ਚਾਹੀਦਾ ਇੱਧਰਲੀ ਸਾਈਡ ਤੋਂ, ਉਹਦਾ ਇਫੈਕਟ ਬਹੁਤ ਪੈਂਦਾ ਹੈਗਾ, ਠੀਕ ਹੈ ਜੀ। ਤੇ ਲੈ ਤੂੰ ਤੂੰ ਬੋਲ ਲੈ ਪਹਿਲਾਂ। ਹੈਲੋ ਸਰ, ਤੂੰ ਬੋਲ ਲੈ ਪਹਿਲਾਂ, ਮੈਨੂੰ ਨਾ ਬਣਾਉਣ ਦੇ। ਤੇ ਕਹਿੰਦੇ ਉਹਦਾ ਬਹੁਤ ਇਫੈਕਟ ਪੈਂਦਾ ਹੈ। ਤੁਸੀਂ ਆਪਣੇ ਜਿੱਥੇ ਉਹਨੂੰ ਹਵਾ ਲੱਗਦੀ ਰਹੇ ਉੱਥੇ ਲਗਾਉਣਾ ਚਾਹੀਦਾ। ਤਾਂ ਆਪਾਂ ਦੋ ਲੈਣ ਚੱਲੇ ਹਾਂ, ਇੱਕ ਆਪਾਂ ਮੋਟਰਸਾਈਕਲ ਤੇ ਲਗਾਵਾਂਗੇ, ਇੱਕ ਆਪਾਂ ਆਪਦੇ ਘਰੇ ਵੀ ਲਗਾਵਾਂਗੇ। ਤੇ ਮੋਸਟਲੀ ਬੁੱਧ ਬੁੱਧ ਧਰਮ ਦੇ ਲੋਕਾਂ ਦਾ ਕਹਿਣਾ ਹੈ ਕਿ ਇਹਨੂੰ ਹਵਾ 'ਚ ਲਗਾਉਣਾ ਚਾਹੀਦਾ। ਲੋਕ ਪਹਾੜਾਂ ਤੇ ਵੀ ਜਾ ਕੇ ਇੱਥੇ ਲਾ ਕੇ ਆਉਂਦੇ ਸੀ, ਦੇਖੇ ਉੱਥੇ ਲੱਗੇ। ਤੇ ਜੇ ਮੇਨ ਜਿਹੜਾ ਹੈਗਾ ਸਿੱਕਮ ਵਾਲੇ ਪਾਸੇ ਜ਼ਿਆਦਾ ਲੱਗੇ ਹੁੰਦੇ ਆ। ਅਸੀਂ ਸਿੱਕਮ ਵੀ ਜਾਣਾ ਸੀ, ਲੇਕਿਨ ਉੱਧਰ ਬਾੜ ਦਾ ਪੂਰਾ ਚਾਂਸ ਬਣਨ ਕਰਕੇ ਥੋੜ੍ਹੇ ਪੁੱਲ ਵੁੱਲ ਉੱਧਰ ਅ, ਕਮਜ਼ੋਰ ਨੇ, ਬਾਰਿਸ਼ ਪਾਣੀ ਕਾਫੀ ਆ ਰਿਹਾ, ਉਹਦੇ ਕਰਕੇ ਅਸੀਂ ਨਹੀਂ ਜਾ ਸਕਦੇ। ਸੋ ਇਸ ਕਰਕੇ ਦਾਰਜੀਲਿੰਗ ਘੁੰਮੇ, ਨੇਪਾਲ ਘੁੰਮੇ ਅਸੀਂ। ਤੇ ਪਹਿਲਾਂ ਅਯੋਧਿਆ ਜਾਣ ਦਾ ਪਲਾਨ ਸੀਗਾ, ਪਰ ਗਰਮੀ ਹੋਣ ਕਰਕੇ ਹੁਣ ਅਸੀਂ ਵਾਪਸੀ ਦੀ ਟ੍ਰੇਨ ਜਿਹੜੀ ਕਰਵਾ ਰਹੇ ਹਾਂ। ਤੇ ਆਜੋ ਫਿਰ ਤੁਹਾਨੂੰ ਮਾਰਕੀਟ ਦਿਖਾਉਂਦੇ ਹਾਂ ਅੱਗੇ। ਲਓ ਜੀ, ਇਹ ਹੈ ਮਾਲ ਰੋਡ। ਇਹ ਦਿਨ ਦਾ ਨਜ਼ਾਰਾ ਮਾਲ ਰੋਡ ਦਾ। ਜਿਵੇਂ ਆਪਾਂ ਦੇਖੀਏ ਤਾਂ ਰਾਤ ਨੂੰ ਕਹਿੰਦੇ ਪੂਰਾ ਤੁਹਾਨੂੰ ਰਸ਼ ਹੁੰਦਾ, ਤੁਹਾਨੂੰ ਵੀਡੀਓ ਦਿਖਾਈ ਸੀਗੀ ਮੈਂ ਇੱਕ ਵਾਰੀ, ਪਰ ਇਹ ਦਿਨ ਦਾ ਮਾਹੌਲ ਹੈ। ਦਿਨੇ ਤੁਸੀਂ ਦੇਖ ਸਕਦੇ ਹੋ ਕਾਫੀ ਸ਼ਾਂਤੀ ਰਹਿੰਦੀ ਹੈ। ਤੇ ਠੀਕ ਹੈ, ਜੇ ਮੈਂ ਗੱਲ ਕਰਾਂ ਰਾਤ ਦੀ, ਜਿਹੜੀ ਤੁਹਾਨੂੰ ਵੀਡੀਓ ਦਿਖਾਈ ਸੀ, ਇੱਥੇ ਸਾਰੇ ਫਾਸਟ ਫੂਡ ਲੱਗੇ ਹੋਏ ਸੀ, ਪਰਲੀ ਸਾਈਡ ਵੀ, ਇਸ ਸਾਈਡ ਵੀ, ਜਿੱਥੇ ਅਸੀਂ ਮੋਮੋਜ਼ ਖਾਧੇ ਸੀ। ਤੇ ਉਹ ਸ਼ਾਮ ਨੂੰ ਹੀ ਲੱਗਦੇ ਸਾਰੇ, ਸ਼ਾਮ ਨੂੰ ਰੌਣਕ ਚਹਿਲ ਪਹਿਲ ਸ਼ਾਮ ਨੂੰ ਹੀ ਹੁੰਦੀ, ਦਿਨੇ ਸਭ ਘੁੰਮਣ ਜਾਂਦੇ ਨੇ ਇੱਥੇ ਜੋ ਵੀ ਟੂਰਿਸਟ ਆਉਂਦੇ ਨੇ।
ਤਾਂ ਇਹ ਜਿਹੜੀ ਮਾਲ ਰੋਡ ਆ, ਤੁਸੀਂ ਦੇਖ ਸਕਦੇ ਹੋ, ਆ ਬੀਅਰ ਬਾਰ ਬਣਿਆ ਜੀ ਸਾਹਮਣੇ, ਠੀਕ ਹੈ, ਪੱਬ ਬਣਿਆ ਹੋਇਆ ਉੱਪਰ। ਤੇ ਉਹ ਸਾਹਮਣੇ ਗੋਲਡਨ ਟਿਪਸ ਆ ਗਈ, ਜਿਹੜੀ ਕਿ ਦਾਰਜੀਲਿੰਗ ਦੀ ਸਭ ਤੋਂ ਮਹਿੰਗੀ ਦੁਕਾਨ ਹੈ ਚਾਹ ਪੱਤੀ ਦੀ, ਜਿੱਥੋਂ ਅਸੀਂ ਚਾਹ ਪੱਤੀ ਖਰੀਦੀ ਆ, ਠੀਕ ਹੈ ਜੀ। ਤੇ ਅਗਰ ਮੈਂ ਗੱਲ ਕਰਾਂ ਬ੍ਰਾਂਡਡ ਚਾਹ ਪੱਤੀ ਤੁਸੀਂ ਅਗਰ ਖਰੀਦਣਾ ਚਾਹੁੰਦੇ ਹੋ ਤਾਂ ਇਸ ਦੁਕਾਨ ਤੋਂ ਹੀ ਤੁਸੀਂ ਖਰੀਦੋ। ਆਪਾਂ ਇਹਨਾਂ ਦੀ ਵੀਡੀਓ ਵੀ ਬਣਾਈ ਹੈ, ਜੋ ਕਿ ਆਪਾਂ ਸੋਸ਼ਲ ਮੀਡੀਆ ਐਡਵਰਟਾਈਜ਼ਮੈਂਟ ਪੇਜ ਤੇ ਪਾਵਾਂਗੇ, ਜਿਹਦੇ ਵਿੱਚ ਤੁਹਾਨੂੰ ਆਫਰ ਵੀ ਵੇਖਣ ਨੂੰ ਮਿਲਣਗੇ ਅਗਰ ਤੁਸੀਂ ਵੀਡੀਓ ਥਰੂ ਆਰਡਰ ਕਰੋਗੇ ਤਾਂ। ਕੋਰੀਅਰ ਦੀ ਸਰਵਿਸ ਅਵੇਲੇਬਲ ਹੈ, ਬਾਕੀ ਇਹਨਾਂ ਚੋਂ ਕਿਸੇ ਕੋਲ ਵੀ ਕੋਰੀਅਰ ਦੀ ਸਰਵਿਸ ਨਹੀਂ ਹੈ। ਅਗਰ ਤੁਸੀਂ ਚਾਹ ਪੱਤੀ ਮੰਗਾਉਣੀ ਤਾਂ ਇਹਨਾਂ ਕੋਲ ਕੋਰੀਅਰ ਦੀ ਸਰਵਿਸ ਸਰਵਿਸ ਜਿਹੜੀ ਹੈਗੀ ਅਵੇਲੇਬਲ ਹੈਗੀ ਹੈ। ਤੇ ਜੇ ਮੈਂ ਗੱਲ ਕਰਾਂ ਮਾਲ ਰੋਡ ਦੀ ਅੱਗੇ, ਤਾਂ ਤੁਸੀਂ ਉਹ ਦੇਖ ਸਕਦੇ ਹੋ ਹਲਕੀ ਹਲਕੀ ਭੂਰ ਸ਼ੁਰੂ ਹੋ ਗਈ ਹੈ ਪੈਣੀ। ਇੱਥੇ ਭੂਰ ਹੀ ਮਿਲਦੀ ਹੈ, ਇੱਥੇ ਬਾਰਿਸ਼ ਨਹੀਂ ਮਿਲਦੀ, ਜ਼ਿਆਦਾਤਰ ਮਾਲ ਰੋਡ ਤੇ ਭੂਰ ਹੀ ਪੈਂਦੀ ਰਹਿੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਕੋਈ ਮੂਰਤੀ ਬਣੀ ਹੋਈ ਹੈ, ਤੁਹਾਨੂੰ ਦਿਖਾਈ ਵੀ ਸੀ ਆਪਾਂ ਰਾਤ ਨੂੰ, ਰਾਤ ਨੂੰ ਸਕਰੀਨ ਚੱਲਦੀ ਰਹਿੰਦੀ ਹੈ। ਤੇ ਬਾਕੀ ਚੱਲਦੇ ਹਾਂ ਫਿਰ ਅੱਗੇ, ਸ਼ਾਪਿੰਗ ਕਰਦੇ ਹਾਂ। ਸੋ ਲੋ ਜੀ, ਬਾਰਿਸ਼ ਸ਼ੁਰੂ ਹੋ ਗਈ ਸੀਗੀ, ਇਹਦੇ ਕਰਕੇ ਅਸੀਂ ਛਤਰੀ ਲੈ ਲਈ ਆ। ਤੇ ਕਿਉਂਕਿ ਫੋਨ ਤਾਂ ਵੈਸੇ ਆਈਫੋਨ ਆ, ਵਾਟਰਪ੍ਰੂਫ ਹੀ ਹੈ, ਲੇਕਿਨ ਪਾਣੀ ਪੈਣ ਦਾ ਕੋਈ ਭਰੋਸਾ ਨਹੀਂ ਹੁੰਦਾ ਗਾ। ਤਾਂ ਥੋੜ੍ਹੀ ਜਿਹੀ ਇੱਥੇ ਬਾਰਿਸ਼ ਜਿਹੜੀ ਹੈਗੀ ਤੇਜ਼ ਹੋ ਗਈ ਆ, ਹਲਕੀ ਹਲਕੀ ਭੂਰ ਵੀ ਕਹਿ ਸਕਦੇ ਆ, ਬਾਰਿਸ਼ ਵੀ ਕਹਿ ਸਕਦੇ ਇਹਨੂੰ, ਪਰ ਸਪੀਡ ਥੋੜ੍ਹੀ ਤੇਜ਼ ਆ। ਤੇ ਬਾਕੀ ਚੱਲਦੇ ਤੁਹਾਨੂੰ ਮਾਰਕੀਟ ਦਿਖਾਉਂਦੇ ਮਾਲ ਰੋਡ ਦੀ ਸਾਰੀ, ਠੀਕ ਹੈ ਜੀ। ਤਾਂ ਮਿੰਨੀ ਸਵਿਟਜ਼ਰਲੈਂਡ ਵੀ ਇਹਨੂੰ ਕਿਹਾ ਜਾਂਦਾ, ਕਿਉਂਕਿ ਫੋਰਨ ਵਰਗੀ ਸਾਰੀ ਮਾਰਕੀਟ ਬਣੀ ਹੋਈ ਹੈ ਇੱਥੇ, ਠੀਕ ਹੈ ਜੀ। ਤਾਂ ਚੱਲਦੇ ਹਾਂ ਹੌਲੀ ਹੌਲੀ ਅੱਗੇ, ਤੇ ਸੁਖਨ ਹਾਲੇ ਪਿੱਛੇ ਆ, ਹੌਲੀ ਹੌਲੀ ਆਊਗਾ, ਠੀਕ ਹੈ। ਤਾਂ ਮੈਂ ਗੱਲ ਕਰਾਂ ਇੱਥੇ ਸੂਟਾਂ ਸਾਟਾਂ ਦੀ ਚੀਜ਼ਾਂ ਦੀ, ਤਾਂ ਸਮਾਨ ਇੱਥੇ ਕਾਫੀ ਸਸਤਾ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ ਗਾ। ਅਗਰ ਤੁਸੀਂ ਗੱਲ ਕਰੋ ਵੀ ਇੱਥੇ ਹਿਮਾਚਲ ਉੱਤਰਾਖੰਡ ਵਾਂਗੂ ਸਮਾਨ ਸਸਤਾ, ਸੌਰੀ ਮਹਿੰਗਾ ਮਿਲਦਾ ਹੈਗਾ, ਪਰ ਇੱਦਾਂ ਦਾ ਕੁਝ ਵੀ ਨਹੀਂ ਹੈ। ਇੱਥੇ ਕਾਫੀ ਚੀਜ਼ਾਂ ਬਹੁਤ ਸਸਤੀਆਂ ਨੇ ਆ, ਤੁਸੀਂ ਦੇਖ ਸਕਦੇ ਹੋ, ਕੋਈ ਐਡਾ ਮਹਿੰਗਾ ਸਿਸਟਮ ਨਹੀਂ ਹੈ ਇੱਥੇ, ਤੁਸੀਂ ਦੇਖ ਸਕਦੇ ਹੋ, ਹੈ ਨਾ। ਤੇ ਬਾਕੀ ਆਹ ਸਾਰੀਆਂ ਦੁਕਾਨਾਂ ਦੁਕਾਨਾਂ ਨੇ, ਜੋ ਤੁਸੀਂ ਮਰਜ਼ੀ ਖਰੀਦ ਸਕਦੇ ਹੋ, ਠੀਕ ਹੈ, ਆਪਣੇ ਘਰਦਿਆਂ ਲਈ, ਆਪਣੀ ਫੈਮਿਲੀ ਲਈ, ਆਪਣੇ ਰਿਲੇਟਿਵਸ ਲਈ, ਹੈ ਨਾ। ਤੇ ਆਹ ਦੁਕਾਨ ਬਣੀ ਹੋਈ ਹੈ ਸਾਰੀ, ਸੁਖਨ ਪਿੱਛੇ ਆ ਰਿਹਾ, ਆ ਜਾਊਗਾ ਉਹਨਾਂ ਨੂੰ। ਅਸੀਂ ਅੱਗੇ ਚੱਲਦੇ ਜੀ ਮਾਰਕੀਟ 'ਚ। ਤੇ ਆਹ ਕੋਈ ਦੁਕਾਨ ਹੈ ਜਿੱਥੇ ਇਹਨਾਂ ਦਾ ਸਮਾਨ ਮਿਲਦਾ ਇੱਥੋਂ ਦਾ, ਹੈ ਨਾ। ਤੇ ਆਪਾਂ ਦੇਖਦੇ ਹਾਂ, ਕਾਲਿੰਪੋਂਗ ਆਰਟ ਗੈਲਰੀ ਹੈ, ਇੱਥੇ ਚੱਲਦੇ ਹਾਂ, ਇੱਕ ਵਾਰੀ ਦੇਖਦੇ ਹਾਂ ਇਹਨਾਂ ਕੋਲੇ ਕੋਈ ਸਮਾਨ ਪਸੰਦ ਆਉਂਦਾ ਤਾਂ। ਜੀ ਅਸੀਂ ਪਹੁੰਚ ਗਏ ਹਾਂ ਕੁੰਗਾ ਰੈਸਟੋਰੈਂਟ ਤੇ, ਠੀਕ ਹੈ। ਇੱਥੇ ਤੁਹਾਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੂਗੀ। ਆ ਦੇਖੋ, ਡਿਫਰੈਂਟ ਟਾਈਪਸ ਆਫ ਥੁੱਕ ਪਾ ਹੈ, ਯਾਨੀ ਕਿ ਹਰ ਤਰ੍ਹਾਂ ਦੇ ਤੁਸੀਂ ਥੁੱਕ ਪਾ ਸਕਦੇ ਹੋ ਇੱਥੇ। ਮਿਕਸਡ ਥੁੱਕ ਪਾ, ਚਿਕਨ ਗਾਇ ਥੁੱਕ, ਠੀਕ ਹੈ, ਪੋਰਕ ਗਾਇ ਥੁੱਕ ਸੂਪ, ਬੀਫ ਗਾਇ ਥੁੱਕ ਸੂਪ, ਚਿਕਨ ਨੂਡਲ ਸੂਪ, ਮਤਲਬ ਕੁੱਲ ਮਿਲਾ ਕੇ ਥੁੱਕ ਪਾ ਵਾਲੀ ਸਿਸਟਮ ਪਤਾ ਨਹੀਂ ਕੀ ਹੈ, ਮੈਨੂੰ ਨਹੀਂ ਪਤਾ। ਤੇ ਚੀਨੀਆਂ ਦਾ ਭਾਸ਼ਾ ਦੇ ਵਿੱਚ ਤੁਹਾਨੂੰ ਮੈਂ ਇੱਕ ਵਾਰ ਦੱਸ ਦਿੰਦਾ, ਪਰ ਅਸੀਂ ਜਿਹੜੀ ਮੰਗਾ ਰਹੇ ਹਾਂ ਤੁਹਾਨੂੰ ਮੈਂ ਆਈਟਮ ਦੱਸ ਦਿੰਦਾ। ਅਸੀਂ ਮੰਗਾ ਰਹੇ ਹਾਂ ਆਹ, ਮੈਂ ਤਾਂ ਉਂਗਾ ਰੱਖ ਲਈ ਤਾਂ ਕਿ ਤੁਸੀਂ ਪੜ੍ਹਨਾ, ਮੈਂ ਤੁਹਾਨੂੰ ਦੱਸ ਦਿੰਦਾ ਅਸੀਂ ਕੀ ਮੰਗਾ ਰਹੇ। ਅਸੀਂ ਮੰਗਾ ਰਹੇ ਹਾਂ ਹਿੰਗ ਚੰਗ ਚੰਗ ਚੋਂ ਹਿੰਗ ਚੰਗ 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 ਚਾ ਹਿੰਗ ਚੋਂ ਚੰਗ ਚੰਗ ਚੀ ਹਿੰਗ ਚੰਗ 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 ਚਾ, ਇਹੀ ਮੰਗਾ ਰਹੇ ਆਪਾਂ।
ਚਾਰ ਚੀਜ਼ਾਂ ਤੇ ਕੁਛ ਹੋਰ ਪੀਣ ਚ ਪੀਣ ਚ ਆਪਾਂ ਮੰਗਾ ਲੈਣਾ ਹਿੰਜਾ ਹੁੰਜਾ ਜੀ ਹਿੰਜਾ ਕੁੰਜਾ ਚਾ ਹਿੰਜੀ ਚਾ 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 ਚੀ ਚਾ, ਉਹ ਆਪਾਂ ਪੀਣ ਵਾਲੀ ਚੀਜ਼ ਮੰਗਾ ਲੈਂਦੇ ਹਾਂ।
ਜੋ ਮਰਜ਼ੀ।
ਸੁਖਨ ਖਿੱਚ ਰਿਹਾ ਫੋਟੋ, ਕਹਿੰਦਾ ਮੈਂ ਸੋਹਣਾ ਲੱਗ ਰਿਹਾ ਅੱਜ। ਬਾਕੀ ਦੇਖਦੇ ਹਾਂ, ਤੇ ਸੋਹਣਾ ਤਾਂ ਮੈਂ ਵੀ ਵੈਸੇ ਲੱਗ ਰਿਹਾ, ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਤੇ ਬਾਹਰ ਮੌਸਮ ਵਧੀਆ ਠੰਡਾ, ਤੇ ਸਾਡੀ ਪਲੇਟ ਆ ਗਈ ਤੇ ਮੋਮੋਜ਼ ਆ ਰਹੇ, ਅਸੀਂ ਮੋਮੋਜ਼ ਖਾ ਰਹੇ ਹਾਂ। ਇੱਥੋਂ ਦੇ ਭਾਜੀ ਮੋਮੋਜ਼ ਬਹੁਤ ਫੇਮਸ ਹੈ, ਤੁਸੀਂ ਮੋਮੋਜ਼ ਜ਼ਰੂਰ ਖਾਇਓ ਇੱਥੋਂ ਦੇ, ਕਿਉਂਕਿ ਆਪਣੇ ਪੰਜਾਬ 'ਚ ਕੁਝ ਵੀ ਨਹੀਂ ਬਣਦੇ ਇੱਦਾਂ ਦੇ ਮੋਮੋਜ਼, ਬਟ ਜੋ ਇੱਥੇ ਬਣਦਾ।
ਉਹ ਨਹੀਂ ਨਹੀਂ, ਇੱਥੋਂ ਦੇ ਇੱਥੋਂ ਦੇ ਮੋਮੋਜ਼ ਨਹੀਂ ਫੇਮਸ, ਇੱਥੋਂ ਦਾ ਆਹ ਫੇਮਸ ਹੈ।
ਕੀ
ਆਹ ਥੁਕਪਾ।
ਆ ਥੁੱਕ ਪਾਣੀ ਬਈ, ਇੱਥੇ ਮੋਮੋਜ਼ ਖਾ ਕੇ ਜ਼ਰੂਰ ਦੇਖਿਓ, ਬਹੁਤ ਵਧੀਆ ਚੀਜ਼ ਹੈ। ਤੇ ਇੱਥੇ ਮੋਮੋਜ਼ ਦਾ ਪਿਓ ਵੀ ਮਿਲਦਾ, ਉਹ ਜਿਹਨੂੰ ਮਰਜ਼ੀ ਪੁੱਛ ਲਿਓ, ਵੱਡਾ ਮੋਮੋਜ਼ ਖਾਣਾ, ਐਡਾ ਵੱਡਾ ਮੋਮੋਜ਼ ਹੁੰਦਾ। ਠੀਕ ਹੈ ਜੀ। ਲੋ ਜੀ, ਕਹਿੰਦੇ ਮਿੱਠੇ ਮੋਮੋਜ਼ ਆ ਗਏ ਤੇ ਗੋਲ ਗੋਲ ਮੋਮੋਜ਼ ਆ, ਟਰਾਈ ਕਰਕੇ ਦੇਖਦੇ ਆ ਕਿੱਦਾਂ ਦੇ ਆ ਫਿਰ, ਤੇ ਤੁਹਾਨੂੰ ਦੱਸਾਂਗੇ। ਕਿਉਂਕਿ ਜਿਹੜੀ ਇੱਥੇ ਚੀਜ਼ ਜਿਹੜੀ ਚੀਜ਼ ਇੱਥੋਂ ਦੀ ਬਹੁਤ ਜ਼ਿਆਦਾ ਫੇਮਸ ਹੈ, ਉਹ ਆਪਾਂ ਲੈ ਲਈ ਹੈਗੀ ਆ ਜੀ, ਉਹ ਹੈਗੀ ਚਾਹ ਪੱਤੀ, ਤੇ ਉਹ ਆਪਾਂ ਲੈ ਲਈ ਆ। ਤੇ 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 ਉਸ ਤੋਂ ਬਾਅਦ ਆਪਾਂ ਵੱਧਦੇ ਹਾਂ ਅੱਗੇ ਵੱਲ ਨੂੰ, ਤੇ ਆਪਾਂ ਪਹਿਲਾਂ ਦੇਖਦੇ ਹਾਂ ਮਾਲ ਮਾਰਕੀਟ, ਫਿਰ ਦੇਖਾਂਗੇ ਮਹਾਕਾਲ ਮਾਰਕੀਟ। ਠੀਕ ਹੈ ਜੀ, ਪਹਿਲਾਂ ਮਾਲ ਮਾਰਕੀਟ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਮਾਲ ਮਾਰਕੀਟ ਕਿਹੋ ਜਿਹੀ ਹੈ, ਕੀ ਕੀ ਮਿਲਦਾ ਇੱਥੇ। ਤਿੱਬਤ ਆਰਟ ਇੱਥੇ ਦੇਖਦੇ ਹਾਂ ਜੀ, ਇਹ ਹੈਗਾ ਤਿੱਬਤ ਆਰਟ, ਯਾਨੀ ਕਿ ਇੱਧਰ ਦੇ ਲੋਕਾਂ ਦਾ ਜਿਹੜਾ ਸਮਾਨ ਜਿਹੜੇ ਇੱਧਰ ਦੇ ਲੋਕ ਵਰਤਦੇ ਆ, ਯੂਜ਼ ਕਰਦੇ ਆ, ਸਾਰਾ ਦੇਖਦੇ ਹਾਂ। ਤੇ ਇਹ ਹੈਗਾ ਜੀ ਤਿੱਬਤ ਮਾਲ। ਠੀਕ ਹੈ ਜੀ, ਇੱਥੋਂ ਕੋਈ ਸਮਾਨ ਲੈਂਦੇ ਆਪਾਂ ਘਰ ਵਾਸਤੇ। ਤੇ ਬਾਕੀ ਤੁਸੀਂ ਇੱਕ ਵਾਰ ਤੁਸੀਂ ਵੀ ਦੇਖੋ, ਇਹ ਸਾਰਾ ਤਿੱਬਤ ਦਾ। ਠੀਕ ਹੈ ਜੀ, ਲੋਕ ਜੋ ਵਰਤਦੇ ਨੇ, ਤਿੱਬਤ ਦੇ ਲੋਕ ਵਰਤਦੇ ਨੇ, ਉਹਨਾਂ ਵਾਸਤੇ। ਬਾਕੀ ਦੇਖਦੇ ਹਾਂ ਆਪਾਂ ਕੁਛ ਲੈਂਦੇ ਹਾਂ। ਲੋ ਜੀ, ਇਹ ਤੁਹਾਨੂੰ ਦਿਖਾਉਂਦੇ ਅਸੀਂ ਸਭ ਤੋਂ ਛੋਟੀ ਮਾਰਕੀਟ, ਜਿਹੜੀ ਕਿ ਮਾਲ ਮਾਰਕੀਟ ਹੈ, ਮਾਲ ਰੋਡ ਤੋਂ ਥੱਲੇ ਹੀ ਨਾਲ ਸਾਈਡ ਤੇ। ਠੀਕ ਹੈ ਜੀ, ਇੱਥੇ ਤੁਹਾਨੂੰ ਕਾਫੀ ਕੱਪੜੇ ਜਿਹੜੇ ਹੈਗੇ ਗਰਮ ਕੱਪੜੇ ਦੇਖਣ ਨੂੰ ਮਿਲਣਗੇ, ਔਰ ਸਟਾਕ ਦੇ ਵਿੱਚ ਛੋਟੀ ਜਿਹੀ ਮਾਰਕੀਟ ਹੈ, ਸਾਰੀ ਕਵਰ ਹੈ, ਬਾਰਿਸ਼ ਦਾ ਨਹੀਂ ਇੱਧਰ ਸਿਸਟਮ ਕੋਈ ਵੀ। ਤਾਂ ਇੱਥੋਂ ਦੀ ਆਪਾਂ ਖਰੀਦਦਾਰੀ ਕਰਦੇ ਹਾਂ ਵਧੀਆ। ਠੀਕ ਹੈ, ਦੇਖਦੇ ਹਾਂ ਕੁਛ ਅਗਰ ਵਧੀਆ ਜੱਚਦਾ ਤਾਂ। ਇਹ ਸਾਰੀ ਮਾਰਕੀਟ ਹੈ ਜੀ ਪਿੱਛੇ ਤੱਕ। ਠੀਕ ਹੈ, ਤੇ ਬਾਕੀ ਲਾਈਟ ਘੱਟ ਹੋਣ ਕਰਕੇ ਹੋ ਸਕਦਾ ਥੋੜ੍ਹੀ ਜਿਹੀ ਤੁਹਾਨੂੰ ਲਾਈਟ ਨਾ ਮਿਲਦੀ ਪਈ ਹੋਵੇ ਪ੍ਰੋਪਰ। ਤੇ ਆਪਾਂ ਦੇਖਦੇ ਹਾਂ ਕੀ ਲੈਣਾ ਘਰ ਵਾਸਤੇ, ਫਿਰ ਆਪਾਂ ਲਈਏ। ਤੇ ਠੀਕ ਹੈ ਜੀ, ਮੇਨ ਇੱਧਰ ਸਾਰਾ ਲੇਡੀਜ਼ ਦਾ ਸਮਾਨ ਜ਼ਿਆਦਾ ਮਿਲਦਾ ਜੈਂਟਸ ਨਾਲੋਂ। ਠੀਕ ਹੈ, ਇਹ ਤੁਸੀਂ ਦੇਖ ਕੇ ਚੱਲਿਓ। ਤਾਂ ਪਿੱਛੇ ਤੱਕ ਮਾਰਕੀਟ ਆ ਸਾਰੀ ਇਹ। ਠੀਕ ਹੈ ਜੀ। ਲੋ ਜੀ, ਤੇ ਆਪਾਂ ਹੋ ਗਏ ਹੁਣ ਰੈਡੀ। ਠੀਕ ਹੈ, ਬੈਗ ਪੈਕਿੰਗ ਹੋ ਗਈ, ਛਤਰੀ ਲੈ ਲਈ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ ਬਾਹਰ। ਤੇ ਇੱਕ ਬੈਗ ਆਪਾਂ ਕੈਰੀ ਕਰ ਲਿਆ ਪਿੱਛੇ, ਤੇ ਆਕਾਸ਼ ਬਾਈ ਕਰਨੀ ਆਇਆ ਸਾਨੂੰ। ਠੀਕ ਹੈ, ਤੇ ਪਰ ਤੁਸੀਂ ਰੁਕਣਾ ਹੋਵੇ ਤਾਂ ਇੱਥੇ ਹੀ ਰੁਕਿਓ, ਬੈਸਟ ਆਪਸ਼ਨ ਹੈ। ਤੇ ਹੁਣ ਚੱਲਦੇ ਹਾਂ ਮਾਲ ਰੋਡ, ਉੱਥੋਂ ਟੈਕਸੀ ਲੈਂਦੇ, ਫਿਰ ਜਾਵਾਂਗੇ ਸਿਲੀਗੁੜੀ। ਸਿਲੀਗੁੜੀ ਅੱਜ ਸਟੇ ਕਰਾਂਗੇ, ਸਵੇਰੇ ਸਾਡੀ ਟ੍ਰੇਨ ਹੈ ਵੰਦੇ ਭਾਰਤ ਐਕਸਪ੍ਰੈਸ, ਤੇ ਤੁਹਾਨੂੰ ਅਸੀਂ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਵੀ ਦਿਖਾਵਾਂਗੇ ਵਲੌਗ ਦੇ ਵਿੱਚ, ਬਣੇ ਰਹੋ ਸਾਡੇ ਨਾਲ। ਚਲੋ ਸੋ ਚੱਲੇ ਹਾਂ ਹੁਣ। ਠੀਕ ਹੈ ਜੀ, ਤੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਨਹੀਂ, ਤੁਸੀਂ ਕੁਝ ਹੋਰ ਬੋਲਣਾ ਹੈ, ਆਪਨੇ ਕੁਝ ਹੋਰ ਬੋਲਣਾ ਹੈ।
क्या बोलना है? क्या?
ਆਪਨੇ ਬੋਲਣਾ ਹੈ, ਚੰਗਾ ਸੋਹਣਿਓ ਧਿਆਨ ਰੱਖਿਓ।
चंगा सोनियो ध्यान रखियो।
ਇੱਧਰ ਕੈਮਰੇ ਕੰਨੀ ਦੇਖ ਕੇ ਬੋਲੋ, ਚੰਗਾ ਸੋਹਣਿਓ, ਦੁਬਾਰਾ ਬੋਲੋ।
के भन्नु रे? चंगा सोनियो ध्यान रखियो। चंगा सोनियो ध्यान रखियो।
ਆਏ ਹਾਏ। ਸੋ ਚੱਲੇ ਆ ਜੀ ਹੁਣ ਵਾਪਸੀ। ਤੇ ਬਾਕੀ ਜੇ ਤੁਸੀਂ ਰੈਂਟ ਤੇ ਸਕੂਟਰੀ, ਮੋਟਰਸਾਈਕਲ ਦਾਰਜੀਲਿੰਗ ਲੈਣਾ ਹੈ ਤਾਂ ਭਈਆ ਕੋਲੋਂ ਤੁਸੀਂ ਲੈ ਸਕਦੇ ਹੋ।
यस नंबर तो ऑनलाइन में
ਹਾਂ, ਨੰਬਰ ਜਿਹੜਾ ਹੈਗਾ ਤੁਹਾਨੂੰ ਅਸੀਂ ਕਾਰਡ ਹੈ।
मैं वो ऑनलाइन में वो कर दीजिए, ठीक है?
कार्ड तो आपके पास।
अच्छा ठीक है, दे देंगे।
रिव्यू दे दीजिए, मैं आपको भेज दूंगी उस नंबर में। आपका नंबर यहाँ पर है ना, व्हाट्सएप में भेज दूंगी, ठीक है?
हाँ, मेरा नंबर है ना, हाँ मेरे को भेज देना, ठीक है,
हाँ, उसका लिंक भेज दूंगी, आप उसमें वो कर दीजिए, ठीक है?
वो कर दूंगा, ਰੇਟਿੰਗ ਕਰ ਦੂੰਗਾ, ਠੀਕ ਹੈ ਜੀ।
हाँ, रेटिंग और फाइव स्टार दीजिए।
ਤੇ ਤੁਸੀਂ ਇੱਥੋਂ ਜੇ ਸਕੂਟਰੀ ਲੈਣੀ ਹੈ, ਹਜ਼ਾਰ ਰੁਪਈਆ ਰੈਂਟ ਪੈਂਦਾ ਹੈਗਾ, ਠੀਕ ਹੈ। ਤੇ ਭਈਆ ਕੋਲ ਤੁਸੀਂ ਲੈ ਸਕਦੇ ਹੋ, ਵਧੀਆ ਹੈਗਾ ਤੇ ਘੈਂਟ ਬੰਦਾ ਹੈ ਪੂਰਾ, ਠੀਕ ਹੈ ਜੀ।
आपने आप लोग ने कितने दिन के लिए लिया था?
तीन दिन के लिए तो हमें हमें तो भाई कम पड़ा था, तो नहीं बता सकते वीडियो में,
Thank you. अरे बाप रे बाप, ऐसा मत बोलो।
ग्राहक खराब हो जाता है इससे। ठीक है, चलो आज सफाई अभियान चल रहा है इनका। ये
थ्री थाउजेंड लिया था, नहीं लिया था, बोलिए वीडियो में।
क्या?
तीन दिन का थ्री थाउजेंड दिया था कि नहीं दिया था?
हाँ दिया था, दिया था, दिया था।
ऐसा मत बोले, आपको वीडियो देख के फिर वो वो तो फिर कम में मांगेगा ना।
मैंने हजार बोला तो है। नहीं, वो वो हमने इनका प्रमोशन किया इसलिए, ठीक है ना सर। ਚਲੋ ਠੀਕ ਹੈ, ਬਾਏ ਬਾਏ। ਲਓ ਜੀ, ਟੈਕਸੀ ਤਿਆਰ ਹੈ ਸਾਡੀ ਤੇ ਬੈਗ ਹੋ ਗਿਆ ਉੱਪਰ ਕਵਰ, ਤੇ ਹੁਣ ਆਪਾਂ ਵਧਾਂਗੇ ਸਿਲੀਗੁੜੀ ਵੱਲ। ਤੇ ਕੱਲ ਦੀ ਸਵੇਰੇ ਟ੍ਰੇਨ ਆਪਣੀ, ਤੇ ਸੁਖਨ ਵੀ ਆ ਗਿਆ। ਪਰ ਇੰਨਾ ਵੀ ਇੰਜੋਏ ਬਹੁਤ ਕੀਤਾ ਦਾਰਜੀਲਿੰਗ 'ਚ, ਮਜ਼ਾ ਬਹੁਤ ਆਇਆ। ਸਾਡੇ ਕੋਲ ਹਲੇ ਵੀ ਦੋ ਤਿੰਨ ਪਲੇਸ ਇਦਾਂ ਦੇ ਸੀ ਜਿਹੜੇ ਅਸੀਂ ਘੁੰਮੇ ਹੀ ਨਹੀਂ। ਚਲੋ ਬਾਬਾ ਸੁੱਖ ਰੱਖੇ, ਦਸੰਬਰ 'ਚ ਫੇਰ ਹਾਜ਼ਰੀ ਲਵਾਵਾਂਗੇ ਇੱਥੇ। ਤੇ ਬਾਕੀ ਕਿਉਂਕਿ ਦਸੰਬਰ ਦਾ ਮਾਹੌਲ ਵੀ ਇੱਧਰ ਦੇਖਣ ਵਾਲਾ ਹੁੰਦਾ, ਬਰਫ਼ਬਾਰੀ ਹੁੰਦੀ ਆ, ਉਦੋਂ ਵੀ ਅਸੀਂ ਦੇਖਦੇ ਹਾਂ, ਪਲਾਨੇ ਪ੍ਰੋਗਰਾਮ ਆਵਾਂਗੇ। ਪਰ ਹੁਣ ਬਹੁਤ ਮਜ਼ਾ ਆਇਆ। ਜੋ ਦੋ ਤਿੰਨ ਜਗ੍ਹਾ ਰਹਿ ਗਈਆਂ ਉਹ ਅਸੀਂ ਉਦੋਂ ਕਵਰ ਕਰਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ ਵੀ। ਫਿਲਹਾਲ ਦੀ ਘੜੀ ਚਲੀਏ ਫਿਰ। ਆਹੀ ਮੰਦਰ ਆਓ, ਚੀਜ਼ ਦਿਖਾਉਂਦੇ ਆ। ਆ ਦੇਖਿਓ ਨਿਗਾਹ ਕਿਵੇਂ ਰੱਖੀ ਬੈਠੇ ਸਮਾਨ ਤੇ ਵੀ ਅਸੀਂ ਲੈ ਕੇ ਜਾਣਾ ਕੁਝ ਖਾਣ ਪੀਣ ਨੂੰ। ਦੇਖਿਓ
ਚੱਕਣ ਲਈ ਤਿਆਰ ਹੀ ਬੈਠੇ, ਮੌਕਾ ਮਿਲਿਆ ਹੀ ਸਹੀ।
ਆ ਵੀ ਮਿੱਠੇ ਹੈ ਬਣ ਗਈ ਤੇਰੀ ਵੀਡੀਓ।
ਲੋ ਜੀ, ਅਸੀਂ ਪਹੁੰਚ ਗਏ ਸਿਲੀਗੁੜੀ, ਠੀਕ ਹੈ, ਤੇ ਟਾਈਮ ਹੋ ਗਿਆ ਤਕਰੀਬਨ ਸ਼ਾਮ ਦੇ ਸਾਢੇ ਛੇ। ਸੁਖਨ ਨੂੰ ਲੱਗੀ ਭੁੱਖ ਤੇ ਮੈਨੂੰ ਵੀ ਲੱਗੀ ਭੁੱਖ। ਅਸੀਂ ਚੱਲੇ ਸਾਹਮਣੇ ਰੈਸਟੋਰੈਂਟ ਤੇ ਉੱਥੇ ਰੋਟੀ ਖਾਂਦੇ ਆ, ਦੇਖਦੇ ਆ ਵੈਜ ਹੈ ਕਿ ਨਾਨ ਵੈਜ ਹੈ, ਕਿਉਂਕਿ ਆਪਾਂ ਵੈਜ ਹੀ ਖਾਣਾ, ਤੁਹਾਨੂੰ ਪਤਾ ਹੈ। ਤੇ ਦੇਖਦੇ ਆ ਫਿਰ, ਚੱਲਦੇ ਆ ਅੱਗੇ। ਤੇ ਲੋ ਜੀ, ਆਪਾਂ ਨੂੰ ਲੱਗੀ ਸੀ ਭੁੱਖ ਤੇ ਆਪਾਂ ਆ ਗਏ ਢਾਬੇ ਤੇ, ਤੇ ਸੁਖਨ ਵੇਟ ਕਰ ਰਿਹਾ ਰੋਟੀ ਦੀ। ਕੁਝ ਬਿਜ਼ੀ ਹੈ ਪਰਸਨਲ ਕੰਮ ਦੇ ਵਿੱਚ, ਥੋੜਾ ਜ਼ਿਆਦਾ ਬਿਜ਼ੀ ਹੋਇਆ ਮੈਂ, ਨਹੀਂ ਦਿਖਾ ਸਕਦੇ ਤੁਹਾਨੂੰ। ਤੇ ਪਲੇਟਾਂ ਰੱਖ ਕੇ ਪਾਣੀ ਆ ਗਿਆ, ਲੇਕਿਨ ਰੋਟੀ ਨਹੀਂ ਆਈ ਹੈ ਹਲੇ, ਆ ਜਾਊਗੀ। ਦਾਲ ਮੱਖਣੀ ਕਹੀ ਹੈ, ਰੋਟੀ ਕਹੀ ਹੈ, ਕਿਉਂਕਿ ਤੁਹਾਨੂੰ ਪਤਾ ਪੰਜਾਬੀਆਂ ਨੂੰ ਦਾਲ ਮੱਖਣੀ ਬਹੁਤ ਪਸੰਦ ਹੁੰਦੀ, ਬਾਹਰ ਜਾ ਕੇ ਦਾਲ ਮੱਖਣੀ ਵਧੀਆ ਮਿਲਦੀ ਹੈ। ਲੋ ਜੀ, ਆਪਣੀ ਰੋਟੀ ਆ ਗਈ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ। ਇੱਕ ਮਿੰਟ, ਭਾਈ ਸਾਹਿਬ ਲੈ ਆਏ ਆ। ਤੇ ਆਹ ਦੇਖੋ ਜੀ, ਇਹ ਪਿਆਜ਼ ਆ ਗਿਆ ਤੇ ਇਹ ਆ ਗਈ ਦਾਲ ਮੱਖਣੀ ਦੀ ਬਾਲਟੀ, ਜਿਹੜੀ ਕਿ ਤੁਹਾਨੂੰ ਪਤਾ ਹੀ ਹੈ। ਰੋਟੀ ਆ ਗਈ ਜੀ, ਤੇ ਹੁਣ ਖਾਣੇ ਰੋਟੀ ਤੇ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਕਿੱਦਾਂ ਦੇ ਆ। ਸੋ ਅਸੀਂ ਰੈਸਟੋਰੈਂਟ ਤੇ ਖਾਣਾ ਖਾ ਰਹੇ ਸੀਗੇ, ਸਾਨੂੰ ਇੱਥੇ ਦੋਸਤ ਮਿਲੇ ਕੁਝ, ਹਨਾ, ਤੇ इलाहाबाद से इलाहाबाद से हमें कुछ यहाँ पे दोस्त मिले हैं और उनका कहना है कि इलाहाबाद में जनवरी के महीने में ज़रूर घूमने आना चाहिए।
जी इलाहाबाद। हाँ हाँ, महाकुंभ लगा है इस बार।
महाकुंभ लगता है तो उसमें काफ़ी अच्छा होता है, देखने वेखने का सिस्टम होता है, कुछ ऐसा है। वो कोई फेस्टिवल होता है, बड़ा फेस्टिवल होता है,
नहीं, फेस्टिवल नहीं, एक्चुअली
फेस्टिवल ही है सर वो।
अरे महाकुंभ जो मेला लगता है उसमें
फेस्टिवल ही है, फेस्टिवल ही है, बट कुंभ का हर साल होता है, लेकिन इस बार जो है ना वो महाकुंभ है।
महाकुंभ लग महाकुंभ लगता है
महाकुंभ है।
वो पाँच या सात साल पे एक बार लगता है,
बारह साल पे,
बारह साल, मतलब बारह साल बाद एक लगता हो।
बा, बारह साल पे, बारह साल पे एक बार लगता है।
बारह साल पे महाकुंभ लगता है।
हाँ, एक बार महाकुंभ लगता है।
कुंभ तो ऐसे हमेशा लगता है।
और गर्मी वर्मी कितनी है उधर? कुछ नॉर्मल है?
नहीं, अभी तो गर्मी अभी फोर्टी एट चल रहा था, अभी तो बारिश हो रही है।
बारिश हो रही है, अब तो मानसून चल रहा है। जनवरी में तो वैसे ही ठंडा हो जाता है ना।
जनवरी में नॉर्मल
तो
हाँ, जनवरी में तो आपको टेम्परेचर इतना अच्छा मिलेगा कि पूछिए मत।
सेवन एट टेन, हाँ टेन
ठीक है,
<laughs>
फाइव।
वो तो पंजाब में भी मिलता है।
हाँ हाँ।
ਤੋ ਇਹਨਾਂ ਦਾ ਕਹਿਣਾ ਹੈਗਾ ਵੀ ਤੁਸੀਂ ਇਲਾਹਾਬਾਦ ਜ਼ਰੂਰ ਘੁੰਮਣ ਆਓ, ਕਿਉਂਕਿ ਉੱਥੇ ਕੁੰਭ ਦਾ ਮੇਲਾ ਹਰ ਸਾਲ ਲੱਗਦਾ, ਲੇਕਿਨ ਇਸ ਵਾਰ ਮਹਾਕੁੰਭ ਦਾ ਜਿਹੜਾ ਮੇਲਾ ਬਾਰਾਂ ਸਾਲ ਬਾਅਦ ਲੱਗਣ ਜਾ ਰਿਹਾ ਜਨਵਰੀ ਦੇ ਵਿੱਚ।
हाँ
ਤਾਂ ਅਗਰ ਮੇਰੀ ਵੀਡੀਓ ਤੁਸੀਂ ਕਿਤੇ ਘੁੰਮਣ ਜਾਣਾ ਚਾਹੁੰਦੇ ਹੋ, ਕੋਈ ਮੇਲਾ ਸ਼ੇਲਾ ਦੇਖਣਾ ਚਾਹੁੰਦੇ ਹੋ, ਤਾਂ ਮਹਾਕੁੰਭ ਦਾ ਮੇਲਾ ਇਲਾਹਾਬਾਦ ਵੇਖ ਕੇ ਆਓ ਜਨਵਰੀ ਦੇ ਮਹੀਨੇ 'ਚ।
हाँ, महाकुंभ लग रहा है।
ਦਸੰਬਰ ਤੋਂ ਲੈ ਕੇ ਜਨਵਰੀ ਦੇ ਵਿੱਚ ਪੂਰਾ, ਮਤਲਬ ਦਸੰਬਰ ਲਾਸਟ ਤੋਂ ਜਨਵਰੀ ਦੇ ਵਿੱਚ ਇੱਕ ਮਹੀਨਾ ਪੂਰਾ ਚੱਲਦਾ ਹੈ, ਤੁਸੀਂ ਘੁੰਮੋ।
बाईस से पच्चीस किलोमीटर में उसका रेंज होता है, बाईस से पच्चीस किलोमीटर ये।
बाईस से पच्चीस किलोमीटर।
उसका
हाँ,
हाँ, मेले का रेंज रहता है,
बहुत बड़ा रहता है।
अच्छा, बाईस तो पच्चीस किलोमीटर रेंज रहती है उसकी।
बहुत बड़ा मेला
विश्व का सबसे विश्व का सबसे बड़ा मेला होता है वो।
मेले की।
ओके, ਤਾਂ ਇਹਨਾਂ ਦਾ ਕਹਿਣਾ ਕਿ ਵਿਸ਼ਵ ਦਾ ਸਭ ਤੋਂ ਵੱਡਾ ਮੇਲਾ ਉੱਥੇ ਲੱਗਦਾ ਹੈ, ਤੇ ਤੁਸੀਂ ਜ਼ਰੂਰ ਜਾ ਕੇ ਆਇਓ, ਠੀਕ ਹੈ, ਤੇ ਦੇਖਿਓ ਇੱਕ ਵਾਰ ਕਿਵੇਂ ਲੱਗਦਾ ਹੈ। ਤੇ ਅਸੀਂ ਵੀ ਜ਼ਰੂਰ ਜਾਵਾਂਗੇ ਅਗਰ ਸਾਡਾ ਟਾਈਮ ਲੱਗਦਾ, ਤੇ ਅਸੀਂ ਵਲੋਗ ਵੀ ਬਣਾ ਕੇ ਪਾਵਾਂਗੇ। ਸੋ ਮਿਲਦੇ ਹਾਂ, ਹੁਣ ਜਾਣਾ ਹੋਟਲ ਲੈਣਾ ਹੈਗਾ ਤੇ ਜਾ ਕੇ ਕਰਦੇ ਆ ਰੈਸਟ, ਸਵੇਰੇ ਫਿਰ ਜਲਦੀ ਉੱਠਣਾ, ਟ੍ਰੇਨ ਹੈਗੀ ਆ, ਠੀਕ ਹੈ ਜੀ। ਸੋ ਲੋ ਜੀ, ਜਲ ਨਿਊ ਜਲਪਾਈਗੁਰੀ ਸਟੇਸ਼ਨ ਪਹੁੰਚ ਗਏ ਆ ਤੇ ਇੱਥੇ ਨਾ ਅਗਰ ਤੁਸੀਂ ਰਹਿਣਾ ਹੈ ਤਾਂ ਏਸੀ ਰੂਮ ਮਿਲਦਾ ਜੀ ਪੰਜ ਸੌ ਰੁਪਏ 'ਚ ਸਿਰਫ, ਠੀਕ ਹੈ ਜੀ। ਤਾਂ ਬਾਹਰ ਤੁਹਾਨੂੰ ਹੋਟਲ ਤੇ ਜਾਣ ਦੀ ਕਿਤੇ ਲੋੜ ਨਹੀਂ ਹੈ, ਤਾਂ ਤੁਸੀਂ ਇੱਥੋਂ ਏਸੀ ਰੂਮ ਖਰੀਦ ਕੇ ਆਪਣਾ ਰਹਿ ਸਕਦੇ ਹੋ, ਠੀਕ ਹੈ। ਵਧੀਆ ਸਿਸਟਮ ਹੈ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਚੱਲ ਕੇ ਇਹ ਕਿੱਦਾਂ ਦਾ, ਸਾਫ਼ ਸੁਥਰਾ ਜਾਂ ਕਿਵੇਂ ਹੈ। ਤੇ ਆਹ ਭਈਆ ਜਿਹੜੇ ਸਾਨੂੰ ਮਿਲੇ ਸੀਗੇ ਹਨਾ ਰੋਪਵੇ ਤੇ, ਉਹੀ ਸਾਨੂੰ ਦੁਬਾਰਾ ਮਿਲ ਗਏ, ਇਹ ਉੱਥੇ ਹੀ ਰਹਿ ਰਹੇ ਆ। ਇਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਤੁਹਾਨੂੰ ਵੀ ਇਹੀ ਦੱਸਦੇ ਹਾਂ ਕਿ ਅਗਰ ਤੁਸੀਂ ਤੁਹਾਡੀ ਟ੍ਰੇਨ ਨਾਲ ਨਿਊ ਜਲਪਾਈਗੁਰੀ ਤੋਂ ਸਵੇਰੇ ਅਰਲੀ ਮਾਰਨਿੰਗ ਹੈ ਤਾਂ ਤੁਸੀਂ ਇੱਥੇ ਏਸੀ ਰੂਮ ਲੈ ਸਕਦੇ ਹੋ, ਠੀਕ ਹੈ। ਉਹ ਇੱਥੇ ਮਿਲ ਜਾਂਦਾ ਹੈਗਾ, ਵਧੀਆ ਹੈਗਾ। ਲੋ ਜੀ, ਅਸੀਂ ਆਏ ਸੀਗੇ ਨਿਊ ਜਲਪਾਈਗੁਰੀ ਸਟੇਸ਼ਨ ਤੇ, ਠੀਕ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇੱਥੇ ਪੰਜ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਰੂਮ ਮਿਲ ਜਾਂਦਾ ਹੈ ਤੇ ਤੁਸੀਂ ਇੱਥੇ ਰਹਿ ਸਕਦੇ ਹੋ। ਤੁਹਾਨੂੰ ਮੈਂ ਇੱਕ ਵਾਰੀ ਰੂਮ ਦਿਖਾਣਾ, ਤੁਸੀਂ ਇੱਕ ਵਾਰੀ ਰੂਮ ਦੇਖਿਓ, ਰੂਮ ਦੇਖਿਓ, ਤੁਹਾਨੂੰ ਦਿਖਾਣਾ, ਬਹੁਤ ਸੋਹਣੇ ਰੂਮ ਹੈ ਜੀ। ਆਹ ਦੇਖੋ ਜੀ, ਇਹ ਪੂਰਾ ਲਗਜ਼ਰੀ ਰੂਮ ਹੈ ਜੀ, ਰੇਲਵੇ ਦਾ, I R C T C ਦਾ ਹੈਗਾ ਜਿਹੜਾ। ਅਗਰ ਤੁਸੀਂ ਇੱਕ ਬੈੱਡ ਲੈਂਦੇ ਹੋ ਪੰਜ ਸੌ ਰੁਪਿਆ ਬੱਤੀ ਘੰਟੇ ਸੋਰੀ ਚੌਵੀ ਘੰਟੇ ਵਾਸਤੇ ਬੁਕਿੰਗ ਹੋ ਜਾਂਦੀ ਹੈ ਔਰ ਪੰਜ ਸੌ ਰੁਪਏ ਇੱਕ ਜਣੇ ਦਾ ਇਹਨਾਂ ਦਾ ਜਿਹੜਾ ਰੈਂਟ ਹੁੰਦਾ ਹੈਗਾ। ਅਗਰ ਤੁਹਾਡੀ ਟ੍ਰੇਨ ਲੇਟ ਹੈ ਹਨਾ, ਚੌਵੀ ਘੰਟੇ ਬਾਅਦ ਹੈ, ਸਵੇਰ ਦੀ ਹੈ, ਤੁਸੀਂ ਰਾਤ ਰੁਕਣਾ ਹੈ, ਨੇੜੇ ਤੇੜੇ ਕੋਈ ਹੋਟਲ ਨਹੀਂ ਹੈ, ਤਾਂ ਤੁਸੀਂ ਇੱਥੇ ਆਹ ਸਰਵਿਸ ਲੈ ਸਕਦੇ ਹੋ। I R C T C the service ਹੈ ਜਿਹੜੀ ਮਿਲ ਜਾਂਦੀ ਹੈ ਚੌਵੀ ਘੰਟੇ ਵਾਸਤੇ ਔਰ ਇਹਦੀ ਬੁਕਿੰਗ ਔਨਲਾਈਨ ਵੀ ਹੋ ਜਾਂਦੀ ਹੈ। ਔਰ ਇੱਕ ਬੈੱਡ ਦਾ ਜਿਹੜਾ ਰੈਂਟ ਹੁੰਦਾ ਪੰਜ ਸੌ ਹੁੰਦਾ। ਔਰ ਅਗਰ ਮੈਂ ਗੱਲ ਕਰਾਂ ਤਾਂ ਫੁੱਲੀ ਏਸੀ ਹੁੰਦਾ ਜੀ, ਤੁਸੀਂ ਏਸੀ ਦੇਖ ਸਕਦੇ ਹੋ, ਤਿੰਨ ਇੱਧਰ ਏਸੀ ਲੱਗੇ ਨੇ, ਠੀਕ ਹੈ। ਫੁੱਲੀ ਏਸੀ ਰੂਮ ਹੁੰਦਾ ਜੀ ਇਹ ਸਾਰਾ, ਠੀਕ ਹੈ ਜੀ। ਸੋ ਅਗਰ ਤੁਸੀਂ ਵੀ ਇਹਦਾ ਫਾਇਦਾ ਉਠਾਉਣਾ ਚਾਹੁੰਦੇ ਹੋ, I R C T C the app 'ਤੇ ਇਹਦੀ ਸਾਰੀ ਡਿਟੇਲ ਮਿਲ ਜਾਂਦੀ ਹੈ, ਠੀਕ ਹੈ ਜੀ।
ਬੰਦਾ ਨਾ ਜਿਹੜਾ ਸਮਾਨ ਵਾਹਵਾ ਲਿਆ ਆ ਤੇ ਹੁਣ ਇਹ ਉਲਝਿਆ ਫਿਰਦਾ ਵੀ ਮੈਂ ਕੀ ਕੀ ਚੱਕ ਲਿਆ, ਲਿਆਉਣਾ ਕੀ ਕੀ ਸੀ, ਲੈ ਕੀ ਕੀ ਆਇਆ। ਹੁਣ ਵੇਖੀ ਜਾਂਦਾ ਲੱਭ ਲੱਭ ਕੇ ਵੀ ਕੀ ਕਿੱਥੇ ਪਾਇਆ, ਕੀ ਕਿੱਥੇ ਪਾਇਆ, ਸਾਨੂੰ ਸਮਝ ਹੀ ਨਹੀਂ ਆਉਂਦਾ ਪਿਆ ਇਹਨੂੰ। ਲੱਭੀ ਜਾਂਦਾ ਹੁਣ ਕਿੱਥੇ ਕੀ ਪਾਇਆ, ਕਿੱਥੇ ਕੀ ਪਾਇਆ।